ਇੱਕ ਹੋਏ ਸਤਯੁਗ ਦੇ ਵੇਲੇ ਉਹ ਬਾਲਮੀਕ ਲੁਟੇਰਾ ਸੀ, ਉਹ ਡਾਕੂ ਸੀ, ਉਹ ਧਾੜਵੀ ਸੀ, ਆਏ ਗਏ ਲੋਕਾਂ ਨੂੰ ਲੁੱਟਦਾ, ਭੀਲ ਕੌਮ ਦਾ ਸੀ ਉਹ, ਬੜਾ ਕੱਦ ਕਾਠ ਵਾਲਾ। ਇੱਕ ਦਫਾ ਕੁਦਰਤੀ ਮਹਾਤਮਾ ਨੂੰ ਰੋਕ ਲਿਆ ਉਸਨੇ, ਕਹਿਣ ਲੱਗਾ ਤੁਹਾਡੇ ਪਾਸ ਜੋ ਕੁਛ ਹੈ ਰੱਖ ਦਿਓ। ਮਹਾਤਮਾ ਸਾਧੂ ਕਹਿਣ ਲੱਗੇ ਸਾਡੇ ਪਾਸ ਕੀ ਹੈ ਭਾਈ? ਹੈ ਸਾਡੇ ਪਾਸ ਤਾਂ ਗੇਰੂਏ ਰੰਗੇ ਕੱਪੜੇ, ਦੋ ਦੋ ਧੇਲੇ ਦੀਆਂ ਤੂੰਬੀਆਂ, ਸਾਡੇ ਪਾਸ ਹੋਰ ਕੁਛ ਨਹੀਂ ਹੈ। ਬਾਕੀ ਜੇ ਤੂੰ ਕਹੇ ਧਨ ਪਦਾਰਥ, ਜਿਹੜਾ ਸਾਡੇ ਪਾਸ ਧਨ ਹੈ ਆਤਮ ਧਨ, ਉਹ ਤੂੰ ਲੈਣ ਦਾ ਅਧਿਕਾਰੀ ਨਹੀਂ ਹੈ, ਇਸ ਕਰਕੇ ਉਹਨੂੰ ਤੂੰ ਲਈ ਨਹੀਂ ਸਕਦਾ, ਉਹਨੂੰ ਕੋਈ ਖੋਹ ਹੀ ਨਹੀਂ ਸਕਦਾ, ਚੋਰ ਉਚੱਕਾ ਵੀ ਉਸਨੂੰ ਚੁਰਾ ਨਹੀਂ ਸਕਦਾ। ਹਾਂ, ਆਤਮ ਧਨ ਨੂੰ, ਨਾਮ ਧਨ ਨੂੰ ਕੋਈ ਵੀ ਚੁਰਾ ਨਹੀਂ ਸਕਦਾ, ਨਾ ਕੋਈ ਵੰਡਾ ਸਕਦਾ ਹੈ। ਇਸ ਕਰਕੇ ਇਉਂ ਸਾਡੇ ਪਾਸ ਤਾਂ ਆਹੀ ਗੇਰੂਏ ਰੰਗੇ ਕੱਪੜੇ ਹਨ। ਉਹ ਕਹਿਣ ਲੱਗਾ ਇਹ ਦੇ ਦਿਓ ਫਿਰ, ਮੈਂ ਤਾਂ ਕੋਈ ਲੁੱਟੇ ਬਿਨਾਂ ਛੱਡਿਆ ਨਹੀਂ। ਮਹਾਤਮਾ ਕਹਿਣ ਲੱਗੇ ਇਹ ਤੂੰ ਕੀ ਕਰੇਂਗਾ? ਇਹੋ ਜਿਹੇ ਜਿਹੜੇ ਗੇਰੂਏ ਰੰਗੇ ਕੱਪੜੇ ਹਨ ਤੇਰੇ ਕਿਸ ਕੰਮ? ਉਹ ਕਹਿਣ ਲੱਗਾ ਮੇਰੇ ਮਾਤਾ ਹੈ, ਮੇਰੇ ਘਰਵਾਲੀ ਹੈ, ਮੇਰੇ ਬੱਚੇ ਹਨ, ਉਹ ਪਹਿਨ ਲੈਣਗੇ। ਮਹਾਤਮਾ ਕਹਿਣ ਲੱਗੇ ਉਹਨਾਂ ਦੀ ਪਾਲਣਾ ਤੂੰ ਇਉਂ ਲੋਕਾਂ ਨੂੰ ਲੁੱਟ ਕਰਦਾ ਹੈ, ਜਿਸ ਵਕਤ ਤੇਤੋਂ ਹਿਸਾਬ ਮੰਗਿਆ ਜਾਏਗਾ ਉਸ ਮੌਕੇ ਦੱਸ ਕੀ ਉਹ ਤੇਰੇ ਜ਼ਿੰਮੇਵਾਰ ਹੋਣਗੇ ਕਿ ਨਾ? ਇਹ ਗੱਲ ਕਦੇ ਸੋਚੀ ਹੈ ਕਿ ਨਾ? ਧਰਮ ਰਾਜਾ ਵੀ ਕਦੇ ਸੁਣਿਆ ਤੈਂ ਕਿ ਨਾ? ਕਹਿਣ ਲੱਗਾ ਇਹ ਗਿਆਨ ਧਿਆਨ ਮੈਂ ਨਹੀਂ ਸੁਣਨਾ ਚਾਹੁੰਦਾ, ਮੈਂ ਤਾਂ ਬਸ ਤੁਹਾਡੇ ਪਾਸ ਜੋ ਕੁਛ ਹੈ ਉਹ ਖੋਹ ਲੈਣਾ ਹੈ। ਹਾਂ, ਬਾਣੀ ਉਹ ਦੱਸਦੀ ਹੈ, ਤੇਰਾ ਕੋਈ ਵੀ ਨਾ ਬੇਲੀ ਹੋਵੇ ਪਾਪ ਕਮਾਵੰਦਿਆਂ, ਕੋਈ ਵੀ ਨਾ ਬੇਲੀ ਤੇਰਾ ਪਾਪ ਕਮਾਵੰਦਿਆਂ।
ਅਨਕਾਇ ਰਾਤੜਿਆ ਵਾਟ ਦੁਹੇਲੀ ਰਾਮ, ਪਾਪ ਕਮਾਉਂਦਿਆਂ ਤੇਰਾ ਕੋਈ ਨਾ ਬੇਲੀ ਰਾਮ। ਕੋਈ ਨਾ ਬੇਲੀ ਹੋਵੇ ਤੇਰਾ ਸਦਾ ਪਛੋਤਾਵੇਂ, ਗੁਣ ਗੋਪਾਲ ਨਾ ਜਪੇ ਰਸਨਾ ਫਿਰ ਕਦੋਂ ਸੇਦੇ ਆਵਹਿ। ਤਰਵਰ ਵਿਛੁੰਨੇ ਨਾ ਪਾਤ ਜੁੜਤੇ, ਜਮ ਮਗ ਗੌਣ ਅਕੇਲੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ। ਹਾਂ, ਜੋ ਤੂੰ ਪਾਪ ਕਰਕੇ ਆਪਣੇ ਟੱਬਰ ਦੀ ਪਾਲਣਾ ਕਰਦਾ ਹੈ, ਗਲ ਫਾਹੇ ਤੇਰੇ ਪੈਣੇ, ਤੇਰਾ ਕੋਈ ਜ਼ਿੰਮੇਵਾਰ ਨਹੀਂ ਬਣੇਗਾ। ਇਸ ਕਰਕੇ ਇਹ ਵੀ ਕਦੇ ਸੋਚਿਆ ਹੈ? ਉਹ ਕਹਿਣ ਲੱਗਾ, ਮੈਂ ਇਹ ਨਹੀਂ ਜਾਣਦਾ, ਜੋ ਕੋਈ ਤੁਹਾਡੇ ਪਾਸ ਹੈ ਉਹ ਰੱਖ ਦਿਓ। ਕਹਿਣ ਲੱਗੇ, ਇਉਂ ਇੱਕ ਸਾਡੀ ਗੱਲ ਮੰਨ, ਸਾਡਾ ਸਭ ਕੁਝ ਖੋਹ ਕੇ ਬੇਸ਼ੱਕ ਲੈ ਜਾ, ਅਸੀਂ ਇੱਥੇ ਬੈਠੇ ਹਾਂ, ਪਰ ਘਰਦਿਆਂ ਨੂੰ ਸਾਰਿਆਂ ਨੂੰ ਜ਼ਰਾ ਇਕੱਲਿਆਂ ਇਕੱਲਿਆਂ ਨੂੰ ਪੁੱਛ ਕੇ ਇਹ ਸਾਨੂੰ ਆ ਕੇ ਦੱਸੀਂ ਵੀ ਅੱਗੇ ਜਦੋਂ ਜਮਾਂ ਦੇ ਫਾਹੇ ਗਲ ਪੈਣਗੇ, ਧਰਮ ਰਾਜੇ ਦੇ ਦੂਤ ਮੈਨੂੰ ਕੁੱਟਣ ਮਾਰਨਗੇ, ਨਰਕਾਂ 'ਚ ਸਿੱਟਿਆ ਜਾਏਗਾ, ਉਬਾਲਿਆ ਜਾਏਗਾ, ਬਲਦੇ ਨਰਕਾਂ ਵਿੱਚ, ਸੱਪ ਠੂੰਹਿਆਂ ਵਿੱਚ ਸਿੱਟਿਆ ਜਾਏਗਾ, ਵੱਢ ਵੱਢ ਖਾਣਗੇ। ਉਦੋਂ ਤੁਹਾਡਾ ਤੇਰਾ ਜੋ ਜਿਨ੍ਹਾਂ ਨੂੰ ਤੂੰ ਪਾਲਦਾ ਹੈ, ਉਹ ਦੁਨੀਆ ਨੂੰ ਤੰਗ ਕਰਕੇ ਤੇਰਾ ਕੋਈ ਮਦਦਗਾਰ ਹੋਵੇਗਾ ਕਿ ਨਾ, ਇਹ ਜ਼ਰਾ ਪੁੱਛ ਕੇ ਦੱਸੀਂ। ਹਾਂ, ਕਹਿੰਦਾ ਇਹ ਮੈਂ ਤੁਹਾਨੂੰ ਦੱਸ ਦਿਆਂਗਾ, ਪਰ ਮੈਂ ਜੋ ਕਿ ਤੁਹਾਡੇ ਪਾਸ ਹੈ ਉਹ ਜ਼ਰੂਰ ਖੋਹ ਕੇ ਲੈ ਜਾਣਾ। ਮਹਾਤਮਾ ਨੇ ਸਾਰੇ ਬਸਤਰ ਆਪੀ ਉਤਾਰ ਦਿੱਤੇ, ਇੱਕ ਕਪੀਨ ਮਾਤਰ ਰੱਖ ਲਿਆ ਉਹਨਾਂ, ਬਸ ਤੂੰਬੀਆਂ ਦੀ ਔਰ ਕੱਪੜਿਆਂ ਦੀ ਪੰਡ ਬੰਨ੍ਹ ਕੇ ਲੈ ਗਿਆ। ਘਰ ਜਾ ਕੇ ਸਿੱਟ ਦਿੱਤੇ। ਹੁਣ ਇਕੱਲੇ ਇਕੱਲੇ ਨੂੰ ਪੁੱਛਣਾ ਸ਼ੁਰੂ ਕੀਤਾ। ਮਾਤਾ ਨੂੰ ਕਹਿੰਦਾ, ਮਾਤਾ ਜੀ ਮੈਂ ਤੇਰੀ ਪਾਲਣਾ ਕਰਦਾ, ਅੱਗੇ ਅੱਜ ਮੈਂ ਸੁਣਿਆ ਹੈ ਵੀ ਅੱਗੇ ਕੋਈ ਧਰਮ ਰਾਜਾ ਹੈ, ਹਿਸਾਬ ਕਿਤਾਬ ਵੀ ਤੋਂ ਮੰਗਿਆ ਜਾਏਗਾ। ਜਿਹੜੇ ਬੁਰੇ ਕਰਮ ਕਰਦੇ ਹਨ ਉਹਨਾਂ ਨੂੰ ਅੱਗੇ ਬੜੀਆਂ ਸਜ਼ਾਵਾਂ ਤੇ ਤਕਲੀਫਾਂ ਮਿਲਦੀਆਂ ਹਨ। ਕੀ ਮੇਰੀ ਮਦਦ ਕਰੋਗੇ ਕਿ ਨਾ ਉਦੋਂ ਜਦੋਂ ਮੈਨੂੰ ਕੁੱਟੀਂਦਾ ਹੋਵੇਗਾ, ਮੈਨੂੰ ਤੰਗ ਕਰਨਗੇ ਜਾਂ ਮੈਨੂੰ ਕੁੰਭੀ ਨਰਕ ਸਿੱਟਣਗੇ? ਮਾਤਾ ਕਹਿਣਗੇ, ਬੇਟਾ ਇਹ ਗੱਲ ਝੂਠ, ਮੈਂ ਤੇਰੀ ਪਾਲਣਾ ਵਾਸਤੇ ਕਿਤਨੇ ਕਸ਼ਟ ਉਠਾਏ, ਕਿਤਨੀਆਂ ਤਕਲੀਫਾਂ ਉਠਾਈਆਂ, ਹੁਣ ਤੇਰਾ ਫਰਜ਼ ਹੈ ਮੇਰੀ ਪਾਲਣਾ ਕਰਨੀ ਬਿਰਧ ਅਵਸਥਾ ਵਿੱਚ। ਇਸੀ ਵਾਸਤੇ ਲੋਕ ਪੁੱਤਰ ਚਾਹੁੰਦੇ ਹਨ ਵੀ ਪਿਛਲੀ ਅਵਸਥਾ ਵਿੱਚ ਬਿਰਧ ਅਵਸਥਾ ਹੋ ਜਾਂਦੀ ਹੈ ਸੇਵਾ ਕਰਨ, ਪਰ ਹੁਣ ਮੇਰੀ ਸੇਵਾ ਹੋਰ ਕੌਣ ਕਰੇ, ਤੈਂ ਕਰਨੀ। ਮੈਂ ਇਹ ਨਹੀਂ ਕਹਿੰਦੀ ਰੱਬ ਦੀ ਖਲਕਤ ਨੂੰ ਤੰਗ ਕਰ, ਮੈਂ ਤਾਂ ਕਹਿੰਦੀ ਹਾਂ ਕੋਈ ਹੋਰ ਕਿਰਤ ਕਰ, ਤੇਰਾ ਸਰੀਰ ਬਹੁਤ ਤਕੜਾ ਨਰੋਆ ਡਾਢਾ ਹੈ, ਤੇ ਇਉਂ ਮੇਰੀ ਪਾਲਣਾ ਕਰ, ਪਰ ਮੇਰੀ ਸੇਵਾ ਤੂੰ ਹੀ ਕਰਨੀ, ਹੋਰ ਕੌਣ ਕਰੇ।
ਇਹ ਸੁਣ ਕੇ ਚੁੱਪ ਹੋ ਗਿਆ। ਉਹ ਆਪਣੇ ਘਰ ਵਾਲੀ ਪਾਸ ਗਿਆ। ਉਹ ਪਹਿਲੇ ਹੀ ਚੰਗੀ ਸੀ, ਕੁਛ ਕਹਿੰਦੀ ਹੁੰਦੀ ਸੀ, ਰੱਬ ਦੀ ਖਲਕਤ ਨੂੰ ਤੰਗ ਕਰਨਾ ਚੰਗਾ ਨਹੀਂ। ਉਸ ਨੂੰ ਜਾ ਕੇ ਪੁੱਛਣ ਲੱਗਾ, ਮੈਂ ਲੋਕਾਂ ਨੂੰ ਲੁੱਟ ਪੁੱਟ ਕੇ ਤੇਰੀ ਪਾਲਣਾ ਕਰਦਾ ਹਾਂ, ਮੇਰੀ ਮਦਦ ਕਰੇਂਗੀ ਕਿ ਨਾ? ਸੁਣਿਆ ਅੱਗੇ ਸਜ਼ਾਵਾਂ ਮਿਲਦੀਆਂ ਨੇ ਬੁਰੇ ਕੰਮ ਕਰਨ ਵਾਲਿਆਂ ਨੂੰ, ਉਦੋਂ ਦੱਸ ਤੂੰ ਮੇਰੀ ਮਦਦਗਾਰ ਹੋਵੇਂਗੀ ਕਿ ਨਾ? ਉਹ ਕਹਿੰਦੀ, ਮੈਂ ਤਾਂ ਪਹਿਲਾਂ ਹੀ ਕਹਿੰਦੀ ਹਾਂ ਤੁਹਾਨੂੰ ਬਈ ਐਸਾ ਕੰਮ ਅੱਛਾ ਨਹੀਂ, ਰੱਬ ਦੀ ਖਲਕਤ ਨੂੰ ਤੰਗ ਕਰਨਾ ਚੰਗਾ ਨਹੀਂ, ਕੋਈ ਹੋਰ ਕਿਰਤ ਕਰ ਲਓ, ਕਿਰਤ ਕੰਮ ਬਥੇਰੇ ਹਨ। ਇਸ ਕਰਕੇ ਅੱਗੇ ਕੋਈ ਕਿਸੇ ਦੇ ਨਾਲ ਨਹੀਂ ਗਿਆ। ਹਾਂ, ਐਨੇ ਲੋਕਾਂ ਦੇ ਸਾਹਮਣੇ ਦੇਖਦੇ ਮੈਨੂੰ ਮੇਰੇ ਮਾਤਾ ਪਿਤਾ ਨੇ ਤੇਰੇ ਲੜ ਲਗਾਇਆ, ਤੇਰਾ ਫਰਜ਼ ਹੈ ਮੇਰੀ ਸੇਵਾ ਕਰਨੀ ਹੈ, ਮੇਰੀ ਮਦਦ ਕਰਨੀ। ਇਸ ਵਾਸਤੇ ਮੈਂ ਇਹ ਨਹੀਂ ਕਹਿੰਦੀ ਵੀ ਲੋਕਾਂ ਨੂੰ ਤੰਗ ਕਰ, ਅੱਗੇ ਕੋਈ ਕਿਸੇ ਦਾ ਨਹੀਂ ਬਣਦਾ। ਇਸੀ ਤਰ੍ਹਾਂ ਹੋਰ ਜਿਹੜੇ ਕੁਛ ਸਿਆਣੇ ਬੱਚੇ ਸਭ ਨੂੰ ਪੁੱਛਿਆ, ਸਭ ਵੱਲੋਂ ਜਵਾਬ ਮਿਲ ਗਿਆ। ਬਹੁਤ ਉਦਾਸ ਹੋ ਗਿਆ, ਕਹਿੰਦੇ ਉਹ ਅਚਰਜ ਬਾਤ ਹੈ, ਅੱਜ ਮੈਨੂੰ ਪਤਾ ਲੱਗਿਆ ਵੀ ਅੱਗੇ ਹਿਸਾਬ ਕਿਤਾਬ ਮੰਗੀਦਾ ਤੇ ਆਪਣੇ ਜਿਤਨੇ ਰਿਸ਼ਤੇਦਾਰ ਹਨ ਜਿਨ੍ਹਾਂ ਦੀ ਪਾਲਣਾ ਰੱਬ ਦੀ ਖਲਕਤ ਨੂੰ ਦੁਖੀ ਕਰਕੇ ਕਰਦਾ ਹਾਂ, ਕੋਈ ਮਦਦਗਾਰ ਨਹੀਂ ਹੋਵੇਗਾ। ਇਹ ਗੱਲ ਸੰਗਲ ਤੇਰੀ ਭੈਣੇ ਨੂੰ ਬਾਲਮੀਕਾ। ਯੂੰ ਸੋਚ ਕੇ ਬੜਾ ਉਦਾਸ ਹੋ ਗਿਆ। ਸਾਰਾ ਸਾਮਾਨ, ਬਸਤਰ, ਤੂੰਬੀਆਂ ਵਗੈਰਾ ਮਹਾਤਮਾ ਦੇ ਲਿਆ ਕੇ ਉਹਦੇ ਅੱਗੇ ਸਿੱਟ ਦਿੱਤੀਆਂ। ਚਰਨ ਫੜ ਲਏ, ਕਹਿਣ ਮਹਾਰਾਜ ਮੈਂ ਸਭ ਨੂੰ ਪੁੱਛਿਆ ਆਇਆ ਹਾਂ, ਖਿਮਾ ਕਰੋ ਮੇਰੇ ਤੇ, ਮੈਂ ਬੜੇ ਪਾਪ ਕੀਤੇ ਨੇ, ਟਕੇ ਟਕੇ ਪਿੱਛੇ ਖੂਨ ਕੀਤਾ ਹੈ, ਮੈਨੂੰ ਕੋਈ ਇਹੋ ਜਿਹਾ ਉਪਾਅ ਦੱਸੋ ਮੈਂ ਬਖਸ਼ਿਆ ਜਾਵਾਂ, ਅੱਗੇ ਮੈਂ ਜਮਾਂ ਦੇ ਵਸ ਨਾ ਪਵਾਂ, ਨਰਕਾਂ 'ਚ ਨਾ ਜਾਵਾਂ, ਮੈਨੂੰ ਕੋਈ ਇਹੋ ਜਿਹਾ ਉਪਾਅ ਦੱਸੋ। ਵੈਰਾਗ ਹੋ ਗਿਆ। ਮਨ ਵੈਰਾਗ ਪਿਆ ਦਰਸ਼ਨ ਦੇਖਣੇ ਦਾ, ਮਨ ਵੈਰਾਗ ਪਿਆ ਦਰਸ਼ਨ ਦੇਖਣੇ ਦਾ ਚਾਅ। ਮਨ ਵੈਰਾਗ ਪਿਆ ਦਰਸ਼ਨ ਦੇਖਣੇ ਦਾ, ਮਨ ਵੈਰਾਗ ਦਰਸ਼ਨ ਦੇਖਣੇ ਦਾ ਚਾਅ।
ਤਿਚਰ ਵਸੇ ਸਹੇਲੜੀ ਜਿਚਰ ਸਾਥੀ ਨਾਲ। ਇਹ ਇਨਸਾਨ ਦੋ ਹਿੱਸਿਆਂ ਦਾ ਬਣਿਆ, ਰੂਹ ਔਰ ਜਿਸਮ। ਜਿਸਮ ਫਾਨੀ ਚੀਜ਼ ਹੈ, ਨਾਸਵੰਤ ਚੀਜ਼ ਹੈ। ਇਸ ਦਾ ਆਪਣਾ ਆਪਾ ਰੂਹ ਹੈ। ਰੂਹ ਨੂੰ ਪਤੀ ਕਥਨ ਕੀਤਾ ਹੈ, ਦੇਹ ਨੂੰ ਇੱਥੇ ਇਸਤਰੀ ਰੂਪ ਕਥਨ ਕੀਤਾ ਹੈ। ਇਸ ਤਰੀਕੇ ਸੇ ਦੋਨਾਂ ਦਾ ਇਸ ਸ਼ਬਦ ਵਿੱਚ ਸੰਵਾਦ ਜਣਾਇਆ। ਧਿਆਨ ਦੇ ਕੇ ਸੁਣੋ, ਜ਼ਰਾ ਸਮਝ ਆਏਗਾ। ਤਿਚਰ ਵਸੇ ਸਹੇਲੜੀ ਜਿਚਰ ਸਾਥੀ ਨਾਲ, ਜਾਂ ਸਾਥੀ ਉੱਠ ਚੱਲਿਆ ਤਾਂ ਧਨ ਖਾਕੂ ਰਾਲ। ਮਨ ਵੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ, ਧਨ ਸੋ ਤੇਰਾ ਥਾਨ ਜਿਚਰ ਵਸਿਆ ਕੰਤ ਘਰ। ਜੀਉ ਜੀਉ ਸਭ ਕਹਾਤ, ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਬਾਤ। ਪੇਵਕੜੇ ਸ਼ਹੁ ਸੇਵ ਤੂੰ ਸਹੁਰੜੇ ਸੁਖ ਵਸ, ਗੁਰਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲਾਗੇ ਦੁੱਖ। ਸਭਨੀ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਨਾਨਕ ਧਨ ਸੁਹਾਗਣੀ ਜਿਨ ਸ਼ਹੁ ਨਾਲ ਪਿਆਰ। ਦੱਸਿਆ ਵੀ ਉਤਨੀ ਦੇਰ ਤੱਕ ਇਹ ਦੇਹ ਸੌਖੀ ਵਸਦੀ ਹੈ ਜਿੰਨੀ ਦੇਰ ਤੱਕ ਜੀਵਾਤਮਾ ਰੂਪੀ ਪਤੀ ਇਹਦੇ ਵਿੱਚ ਵਸਦਾ ਹੈ। ਜਦੋਂ ਇਹ ਪ੍ਰਾਣ ਤੇ ਸਵਾਰ ਹੋ ਕੇ ਇਹਦੇ ਵਿੱਚੋਂ ਚਲਾ ਗਿਆ, ਇਹਦੀ ਦੁਰਦਸ਼ਾ ਹੋ ਜਾਏਗੀ। ਇਹਨੂੰ ਫੂਕ ਦੇਣਗੇ, ਦੱਬ ਦੇਣਗੇ ਜਾਂ ਕਾਂ ਕੁੱਤੇ ਖਾ ਜਾਣਗੇ, ਇਹ ਇਹਦੀ ਹਾਲਤ ਹੋ ਜਾਏਗੀ। ਇਸ ਕਰਕੇ ਜਿਤਨੀ ਦੇਰ ਤੱਕ ਦੇਹ ਤੇ ਆਤਮਾ ਦਾ ਸੰਜੋਗ ਹੈ, ਇਸ ਤੋਂ ਕੰਮ ਲਿਆ ਜਾ ਸਕਦਾ, ਪਰਲੋਕ ਸਵਾਰਨ ਵਾਸਤੇ ਉਪਰਾਲਾ ਕੀਤਾ ਜਾ ਸਕਦਾ ਹੈ। ਇਤਿਆਦ ਵੈਰਾਗ ਹੋ ਗਿਆ। ਮਹਾਤਮਾ ਦੇ ਚਰਨ ਪਕੜੇ ਆ ਕੇ ਕਹਿਣਗੇ, ਮਹਾਰਾਜ ਖਿਮਾ ਕਰੋ, ਪਿਛਲੇ ਗੁਨਾਹ ਮੈਂ ਬਹੁਤ ਕੀਤੇ ਹਨ, ਟਕੇ ਟਕੇ ਪਿੱਛੇ ਮੈਂ ਖੂਨ ਕੀਤਾ, ਹੁਣ ਉਹ ਵੀ ਬਖਸ਼ੇ ਜਾਣ, ਅੱਗੇ ਵਾਸਤੇ ਮੈਂ ਸੁਰਖਰੂ ਹੋ ਜਾਂ, ਜਮਾਂ ਦੇ ਵਸ ਨਾ ਪਵਾਂ, ਧਰਮ ਰਾਜਾ ਮੈਨੂੰ ਤੰਗ ਨਾ ਕਰੇ, ਹਿਸਾਬ ਕਿਤਾਬ ਨਾ ਮੰਗੇ, ਇਹੋ ਜਿਹਾ ਕੁਛ ਉਪਾਅ ਦੱਸੋ। ਮਹਾਤਮਾ ਕਹਿਣ ਲੱਗੇ, ਅਜੇ ਹੋਰ ਕੁਛ ਕਰ ਲੈ, ਰੱਜ ਲੈ, ਕਸਰ ਨਾ ਰਹਿ ਜਾਵੇ। ਹਾਂ, ਕਹਿਣਗੇ ਨਹੀਂ, ਬਸ ਆਖਰੀ ਦਿਨ ਹੈ, ਅੱਜ ਤੋਂ ਅੱਗੇ ਵਾਸਤੇ ਕਦੇ ਮੈਂ ਕਿਸੇ ਨੂੰ ਤੰਗ ਨਹੀਂ ਕਰਾਂਗਾ। ਸੋ ਮਹਾਤਮਾ ਕਹਿਣ ਲੱਗੇ, ਹੋਰ ਦੇਖ। ਨਹੀਂ ਮਹਾਰਾਜ, ਕਿਰਪਾ ਕਰੋ ਦੱਸੋ। ਚਰਨ ਉਦੋਂ ਛੱਡੂੰਗਾ ਜਿਸ ਵਕਤ ਆਪ ਮੈਨੂੰ ਕੁਛ ਦੱਸੋਗੇ। ਮਹਾਤਮਾ ਨੇ ਫਿਰ ਇਸ ਨੂੰ ਪ੍ਰਤੀਲੋਮ ਜਾਪ ਦੱਸਿਆ।
ਲੋਮ ਅਨੁਲੋਮ ਵਿਲੋਮ ਪ੍ਰਤੀਲੋਮ ਚਾਰ ਕਿਸਮ ਦਾ ਜਾਪ ਹੈ। ਰਾਮ ਸ਼ਬਦ ਦੀ ਬਜਾਏ ਮਰਾ, ਮੰਮਾ ਅੱਖਰ ਪਹਿਲੇ ਤੇ rara ਪਿੱਛੋਂ। ਕਹਿਣ ਲੱਗੇ ਜੇਕਰ ਐਸਾ ਹੈ ਜੋ ਤੈਨੂੰ ਹਦਾਇਤ ਕੀਤੀ ਜਾਏਗੀ ਉਹਦੇ ਅਨੁਸਾਰ ਚੱਲਣਾ ਹੋਵੇਗਾ। ਬਹੁਤ ਅੱਛਾ। ਉਹਨਾਂ ਨੇ ਕੁਛ ਹਦਾਇਤ ਕੀਤੀ ਤੇ ਕਿਹਾ ਇਹ ਥਾਂ ਬੈਠ ਕੇ ਇਸ ਮਰਾ ਮਰਾ ਸ਼ਬਦ ਦਾ ਜਾਪ ਕਰ, ਜਿਤਨੀ ਦੇਰ ਤੱਕ ਤੈਨੂੰ ਆ ਕੇ ਉਠਾਇਆ ਨਾ ਜਾਵੇ ਆਪਣੇ ਆਪ ਨਹੀਂ ਇੱਥੋਂ ਉੱਠਣਾ। ਸੋ ਉਸਨੇ ਐਸਾ ਹੀ ਕੀਤਾ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਸੀ ਰਾਮਦਾਸ ਸਰੋਵਰ ਦੇ ਕਿਨਾਰੇ ਭਾਈ ਜੇਠਾ ਪੁਰਾਣਾ ਬੁੱਢਾ ਆਦਿ ਸਿੱਖਾਂ ਦੇ ਸਵਾਲ ਕਰਨ ਤੇ ਜੀਵ ਦਾ ਨਿਸਤਾਰਾ ਕੈਸੇ ਹੋਵੇ? ਆਪਨੇ ਐਸੇ ਫਰਮਾਇਆ ਸੀ, ਸੰਤੋ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਇਉਂ ਸੰਤਾਂ ਦੇ ਬਚਨ ਤੇ ਪਹਿਰਾ ਦੇਣ ਵਾਲਾ ਸੰਸਾਰ ਸਮੁੰਦਰ ਨੂੰ ਸੌਖਾ ਹੀ ਤਰ ਜਾਂਦਾ ਹੈ। ਬਾਲਮੀਕ ਨੇ ਜੋ ਬਚਨ ਦੱਸੇ 100% ਪਹਿਰਾ ਦਿੱਤਾ। ਨਤੀਜਾ ਇਹ ਹੋਇਆ ਕੁਝ ਸਾਲਾਂ ਦੇ ਵਿੱਚ ਬਿਰਤੀ ਐਸੀ ਤਦਾਕਾਰ ਹੋ ਗਈ, ਸਮਾਧੀ ਲੱਗ ਗਈ। ਇੱਥੇ ਤੱਕ ਉੱਪਰ ਦੀ ਉੜ ਉੜ ਕੇ ਮਿੱਟੀ ਜੰਮ ਗਈ, ਉੱਪਰ ਦੀ ਟਿੱਬੇ ਜੰਮ ਗਏ। ਅਖੀਰ ਮਹਾਤਮਾ ਕਾਫੀ ਦੇਰ ਬਾਅਦ ਆਏ, ਬਾਲਮੀਕ ਉਸ ਦੇ ਵਿੱਚ ਦਬਿਆ ਬੈਠਾ ਹੈ। ਉਸ ਨੂੰ ਉੱਥੋਂ ਕੱਢ ਕੇ ਸੁਰਜੀਤ ਕੀਤਾ ਤੇ ਤੱਤ ਗਿਆਨ ਦਾ ਉਪਦੇਸ਼ ਕੀਤਾ। ਉਹ ਬਾਲਮੀਕ ਤ੍ਰਿਕਾਲਦਰਸ਼ੀ ਹੋਇਆ ਹੈ, ਯਾਨੀ ਸਤਯੁਗ ਦੇ ਵੇਲੇ ਹੋਇਆ। ਦੁਆਪਰ ਯੁੱਗ ਦੇ ਵੇਲੇ ਕ੍ਰਿਸ਼ਨ ਰਾਮਚੰਦਰ ਜੀ ਵਿਸ਼ਨੂੰ ਦਾ 14 ਕਲਾ ਅਵਤਾਰ ਹੋਏ, ਜਿਨ੍ਹਾਂ ਨੇ ਰਾਵਣ ਕੁੰਭਕਰਨ ਆਦਿ ਨੂੰ ਮਾਰਨਾ ਸੀ, ਇਹ ਉਹਨਾਂ ਦਾ ਨਿਮਿਤ ਸੀ। ਅਵਤਾਰ ਕਈ ਕਿਸਮ ਦੇ ਹੁੰਦੇ, ਨਿਤ, ਨਿਮਿਤ, ਪੂਰਨ, ਪੂਰਨਤਮ, ਅਨੁਸਾ, ਆਵੇਸ਼ਾ ਆਦਿ। ਸੋ ਇਉਂ ਨਿਮਿਤ ਸੀ ਇਹਨਾਂ ਦਾ। ਸੋ ਜੋ ਕੁਛ ਇਹਨਾਂ ਨੇ ਕਰਨਾ ਸੀ ਆ ਕੇ ਜਿੰਨੇ ਜਿੰਨੇ ਕੌਤਕ ਹਜ਼ਾਰਾਂ ਸਾਲ ਪਹਿਲੇ ਹੀ ਇਸ ਬਾਲਮੀਕ ਨੇ ਆਪਣੇ ਅਨੁਭਵ ਦੁਆਰਾ ਲਿਖ ਦਿੱਤੇ। ਇੰਨੀਆਂ ਨੇ ਤ੍ਰਿਕਾਲਦਰਸ਼ਤਾ ਅੰਤਰਯਾਮਤਾ ਭਜਨ ਕਰਨ ਕਰਕੇ ਹੋਈ। ਇਹ ਕਾਹਦੀ ਬਰਕਤ? ਸਾਰੀ ਸਤਸੰਗ ਦੀ ਮਹਿਮਾ। ਇਸ ਵਾਸਤੇ ਹੀ ਗੁਰੂ ਜੀ ਕਹਿੰਦੇ ਨੇ, ਹਾਂ, ਅੰਧਲੇ ਤ੍ਰਿਭੁਵਨ ਸੂਝਿਆ ਗੁਰੂ ਭੇਟ ਪੁਨੀਤਾ। ਅਗਿਆਨੀ ਨੂੰ ਤਿੰਨਾਂ ਕਾਲਾਂ ਦੀ ਸੋਝੀ ਹੋਆਈ। ਗੁਰੂ ਸ਼ਰਨ ਵਿੱਚ ਆ ਕੇ ਤਾਂ ਤੇ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸਕੂਲਾਂ ਕਾਲਜਾਂ ਵਿੱਚ ਜਿਵੇਂ ਕਿਸੇ ਨੇ ਡਾਕਟਰ ਬਣਨਾ ਹੋ, ਬੈਰਿਸਟਰ ਬਣਨਾ ਹੋ, ਇੰਜੀਨੀਅਰ ਬਣਨਾ ਹੋਵੇ ਜਾਂ ਕੁਛ ਹੋਰ, ਕੀ ਉਸ ਦੇ ਵਾਸਤੇ ਸਾਧਨ ਹੈ? ਸਕੂਲਾਂ ਕਾਲਜਾਂ ਵਿੱਚ ਦਾਖਲ ਹੋਣਾ। ਇਹਨਾਂ ਰਾਹੀਂ ਹੀ ਸਾਰੇ ਡਾਕਟਰ, ਬੈਰਿਸਟਰ, ਇੰਜੀਨੀਅਰ ਵਗੈਰਾ ਬਣੇ ਹਨ। ਜਿਵੇਂ ਦੁਨਿਆਵੀ ਇਹਨਾਂ ਰੁਤਬਿਆਂ ਦਾ ਉਪਾਅ ਸਤਸੰਗ ਯਾਨੀ ਕਾਲਜ ਜਾਂ ਸਕੂਲ ਹੀ ਹੁੰਦੇ ਹਨ, ਇਸੀ ਤਰ੍ਹਾਂ ਹੀ ਪਰਮਾਰਥਕ ਤਰੱਕੀ ਦਾ ਕਾਰਨ ਸਤਸੰਗ ਰੂਪੀ ਸਕੂਲ ਹੀ ਹੈ। ਸੋ ਸਤਸੰਗ ਦੁਆਰਾ ਹੀ ਇਹ ਜੀਵ ਆਪਣੇ ਜਨਮ ਨੂੰ ਸਫਲਾ ਕਰ ਸਕਦਾ ਹੈ। ਤਦ ਹੀ ਕਿਸੇ ਮਹਾਂਪੁਰਸ਼ ਨੇ ਕਿਹਾ, ਮਾਨਸ ਜਨਮ ਦੁਰਲੱਭ ਕੋ ਪਾਏ ਕੇ ਸੰਤਨ ਕਾ ਸਤਸੰਗ ਕਰੋ ਰੇ। ਜੇ ਤੁਮ ਤੇ ਸਤਸੰਗ ਨ ਹੋਵਤ, ਨਾਮ ਜਪੋ ਅਰ ਦਾਨ ਕਰੋ ਰੇ। ਨਾਮ ਅਰ ਦਾਨ ਦੋ ਨਹੀਂ ਹੋਵਤ, ਤਾਂ ਪਾਪਾਂ ਕੀ ਪੋਟ ਨ ਸੀਸ ਧਰੋ ਰੇ। ਜੇਕਰ ਪਾਪਾਂ ਤੇ ਨਾਹਿ ਬਚੋ, ਇਸ ਜੀਵਨ ਤੇ ਮਰ ਜਾਣ ਭਲੋ ਰੇ। ਇਉਂ ਦੱਸਿਆ, ਪਹਿਲੀ ਗੱਲ ਸੰਤਾਂ ਦੀ ਸੰਗਤ ਕਰਕੇ ਤਤ ਗਿਆਨ ਬ੍ਰਹਮ ਗਿਆਨ ਦੀ ਪ੍ਰਾਪਤੀ ਕਰ ਲੈ, ਤਾਂ ਕਿ ਅੱਗੇ ਵਾਸਤੇ ਸਦਾ ਵਾਸਤੇ ਜਨਮ ਮਰਨ ਦੇ ਬੰਧਨ ਕੱਟੇ ਜਾਣ। ਅਗਰ ਐਸਾ ਨਹੀਂ ਕਰ ਸਕਦਾ, ਇਹਦੇ ਵਾਸਤੇ ਵਕਤ ਦੀ ਲੋੜ ਹੈ, ਤਾਂ ਆਪਣੇ ਘਰ ਦੇ ਕੰਮਕਾਰ ਵੀ ਕਰੀ ਜਾ, ਨਿਤਨੇਮ ਵੀ ਰੋਜ਼ ਭਜਨ ਦਾ ਕਰੀ ਜਾ, ਔਰ ਆਪਣੀ ਕਿਰਤ ਵਿੱਚੋਂ ਦਾਨ ਆਦਿ ਦਸਵੰਧ ਆਦਿ ਇਹ ਵੀ ਕਰੀ ਜਾ, ਇਉਂ ਵੀ ਸਫਲਤਾ ਹੋ ਜਾਏਗੀ। ਅਗਰ ਇਹ ਵੀ ਨਹੀਂ ਤੂੰ ਕਰ ਸਕਦਾ, ਤਾਂ ਫਿਰ ਪਾਪਾਂ ਤੇ ਬਚਿਆ ਰਹਿ। ਜੇਕਰ ਪਾਪਾਂ ਤੇ ਨਹੀਂ ਬਚਿਆ ਜਾਂਦਾ, ਫਿਰ ਤਾਂ ਕਹਿੰਦੇ ਨੇ ਵੀ ਚੱਪਣੀ 'ਚ ਨੱਕ ਡੁਬੋ ਕੇ ਮਰ ਜਾ, ਹੋਰ ਕੁਛ ਨਹੀਂ ਕਰਨਾ, ਇਹ ਜ਼ਿਆਦਾ ਨਹੀਂ ਹੈ। ਇਸ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਦੁਨਿਆਵੀ ਤਰੱਕੀ ਦਾ ਕਾਰਨ ਸਕੂਲ ਕਾਲਜ, ਪਰਮਾਰਥ ਤਰੱਕੀ ਦਾ ਕਾਰਨ, ਜ਼ਿੰਦਗੀ ਦੀ ਸਫਲਤਾ ਦਾ ਕਾਰਨ ਸਤਸੰਗ ਹੀ ਹੈ, ਸਾਧੂ ਸੰਗਤ ਹੀ ਗੁਰੂ ਜੀ ਨੇ ਦੱਸੀ ਹੈ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ, ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ, ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ, ਸਾਧੂਆਂ ਦੇ ਸੰਗ ਮਹਿਮਾ ਸਾਧੂਆਂ ਦੇ ਸੰਗ। ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਮਹਿਮਾ ਸਾਧੂਆਂ ਦੇ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ, ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਹੁਣ।